ਆਦਮੀ ਪਾਰਟੀ ਦੇ ਜਿਹੜੇ ਨੇ ਲੀਡਰ ਨੇ, ਮੰਤਰੀ ਨੇ, ਉਹਨਾਂ ਦੇ ਹੁਣ ਬਿਆਨ ਆਉਣੇ ਸ਼ੁਰੂ ਹੋ ਗਏ। ਉਹ ਕਹਿੰਦੇ ਮੁੱਦਾ ਤਾਂ ਕਹਿੰਦੇ ਕੇਂਦਰ ਸਰਕਾਰ ਦੇ ਨਾਲ ਆ, ਕਹਿੰਦੇ ਪੰਜਾਬ ਦੇ ਵਿੱਚ ਸੜਕਾਂ ਰੋਕੀਆਂ ਹੋਈਆਂ ਸੀ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ ਤੇ ਕਹਿੰਦੇ ਜੇ ਕਿਸਾਨ ਦਿੱਲੀ ਜਾਂਦੇ ਨੇ ਅਸੀਂ ਮੂਹਰੇ ਹੋ ਕੇ ਉਹਨਾਂ ਦੇ ਨਾਲ ਦਿੱਲੀ ਜਾਵਾਂਗੇ।
ਅੱਧੇ ਘੰਟੇ ਬਿਆਨ ਬਦਲ ਗਏ। ਅੱਧੇ ਘੰਟੇ ਪਹਿਲੋਂ ਬਿਆਨ ਸਾਨੂੰ ਉੱਥੇ ਮੇਜ਼ ਤੇ ਬੈਠੇ ਜਿਹਦੇ ਚੰਡੀਗੜ੍ਹ 26 ਸੈਕਟਰ 'ਚ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਬਿਆਨ ਕੀ ਹੈ, ਅੱਧੇ ਘੰਟੇ ਬਾਅਦ ਬਿਆਨ ਕੀ ਹੈ। ਅੱਧੇ ਘੰਟੇ ਸਾਰੀ ਸੋਚ ਆ ਗਈ, ਅੱਧੇ ਘੰਟੇ 'ਚ ਨੌਕਰੀਆਂ ਮਿਲ ਗਈਆਂ, ਅੱਧੇ ਘੰਟੇ 'ਚ ਨਸ਼ਾ ਖਤਮ ਹੋ ਗਿਆ, ਅੱਧੇ ਘੰਟੇ ਸਾਰਾ ਕੁਝ ਹੋ ਗਿਆ। ਇਹ ਮਤਲਬ ਇੰਨੀ ਚਿਰ ਇੰਨੀ ਜਲਦੀ ਜਿਹੜਾ ਮੂਵ ਕੀਤਾ ਇਹਨਾਂ ਨੇ, ਇਹ ਤਾਂ ਸੋਚਣ ਵਾਲੀ ਗੱਲ ਹੈ ਨਾ ਵੀ। ਲੇਕਿਨ ਇਹ ਜ਼ਰੂਰ ਹੈ ਵੀ ਜਿੰਨਾ ਝੂਠ ਬੋਲ ਕੇ, ਜਿੰਨਾ ਫਰੇਬ ਕਰਕੇ, ਜਿੰਨਾ ਕੁਝ ਕਰਕੇ ਆਏ ਨੇ, ਜਿਵੇਂ ਦਿੱਲੀ 'ਚ ਭਜਾਇਆ, ਦਿੱਲੀ ਥੋੜ੍ਹੇ ਬਹੁਤ ਰਹਿ ਗਏ, ਜਦੋਂ ਪੰਜਾਬ ਵਾਲੇ ਭਜਾਉਣਗੇ ਨਾ ਕਿਸੇ ਜੋਗੇ ਰਹਿਣਾ ਨਹੀਂ। ਉਹੀ ਚੀਜ਼ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲ ਕੇ ਸਰਕਾਰ ਆਈ ਹੋਈ, ਜਿਹੜੇ ਸਾਡੇ ਕੋਲ ਆ ਕੇ ਬੈਠਦੇ ਸੀ, ਜਿਹੜੇ ਉਦੋਂ ਕਹਿੰਦੇ ਸੀ ਵੀ ਸੜਕਾਂ ਨਾ ਰੁਕਣ ਤੇ ਕਿੱਧਰ ਜਾਣ, ਕੀ ਗੱਲ ਹੋ ਗਈ? ਕਿਸੇ ਕਾਰਪੋਰੇਟ ਨੇ ਵੱਡਾ ਪੈਕੇਜ ਦੇ ਦਿੱਤਾ ਕਿ ਜਾਂ ਜਿਹੜੇ ਲਾਲੇ ਦਿੱਲੀ ਤੋਂ ਲੁੱਟ ਕੇ ਤੇ ਦਿੱਲੀ ਲੁੱਟ ਬੰਦ ਹੋ ਗਈ, ਹੁਣ ਇੱਥੇ ਆ ਗਏ, ਉਹੀ ਜਿਹੜੇ ਜੇਲ੍ਹਾਂ ਦੇ ਵਿੱਚ ਸੀ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵਰਗੇ, ਕੇਜਰੀਵਾਲ ਵਰਗੇ, ਇੱਥੇ ਕੁੰਡਲੀ ਮਾਰ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ।
19 ਮਾਰਚ ਦਾ ਉਹ ਦਿਨ ਜੋ ਸਭ ਨੇ ਦੇਖਿਆ, ਜਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੋਂ ਕਿਸਾਨਾਂ ਨੂੰ ਖੰਦੇੜਿਆ ਗਿਆ। ਪਹਿਲਾਂ ਮੀਟਿੰਗ ਦੇ ਲਈ ਸੱਦਾ ਦਿੱਤਾ ਗਿਆ ਸੀ, ਪਰ ਮੀਟਿੰਗ ਤੋਂ ਜਦੋਂ ਵਾਪਸ ਆਪਣੇ ਬਾਰਡਰਾਂ ਤੇ ਕਿਸਾਨ ਲੀਡਰ ਜਾ ਰਹੇ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਉਹ ਹਾਲੇ ਤੱਕ ਵੀ ਕਈ ਕਿਸਾਨ ਲੀਡਰ ਜੇਲ੍ਹ ਦੇ ਵਿੱਚ ਨੇ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਜੋ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ, ਤਾਂ ਬੀਤੇ ਦਿਨਾਂ ਦੇ ਵਿੱਚ ਲੁਧਿਆਣਾ 'ਚ ਰੱਖਿਆ ਤੇ ਹੁਣ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਪਰ ਕਿਸਾਨ ਲੀਡਰ ਚਿੰਤਾ ਦੇ ਵਿੱਚ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਿਵੇਂ ਆ। ਲਗਾਤਾਰ ਮਿਲਣ ਦੇ ਲਈ ਆ ਰਹੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਅੱਜ ਵੀ ਕੁਝ ਕਿਸਾਨ ਲੀਡਰ ਜਿਹੜੇ ਮਿਲਣ ਦੇ ਲਈ ਆਏ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਡੱਲੇਵਾਲ ਸਾਹਿਬ ਨੂੰ ਮਿਲਣ ਆਏ ਸੀ?
ਜੀ, ਮੈਂ ਲਖਵਿੰਦਰ ਸਿੰਘ ਔਲਖ, SKM non political ਦਾ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ ਹਾਂ। ਖਨੌਰੀ ਮੋਰਚੇ ਤੇ ਜਿਹੜਾ ਹੈ ਲੀਡ ਕਰਦੇ ਸੀ ਤੇ 19 ਤਰੀਕ ਨੂੰ ਜਿਹੜਾ ਉਹ ਕਾਲਾ ਦਿਨ ਜਿਹੜਾ ਕਿਸਾਨੀ ਇਤਿਹਾਸ ਦੇ ਵਿੱਚ ਕਦੀ ਭੁੱਲਿਆ ਨਹੀਂ ਜਾ ਸਕਦਾ ਵੀ ਇੱਕ ਆਪਣੇ ਕਿਸਾਨਾਂ ਨੂੰ ਆਪਣੀ ਸਰਕਾਰ ਗੱਲਬਾਤ ਲਈ ਬੁਲਾਉਂਦੀ ਹੈ ਤੇ ਬੁਲਾ ਕੇ ਤੇ ਧੋਖੇ ਦੇ ਨਾਲ ਪਿੱਠ 'ਚ ਛੁਰਾ ਘੋਪ ਕੇ ਜਿਹੜਾ ਝੂਠਾ ਇਨਕਲਾਬੀ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ, ਜਿਹੜਾ ਕੱਲ੍ਹ ਸ਼ਹੀਦੀ ਦਿਹਾੜਾ ਨਿਕਲਿਆ ਹੈ, ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਹੀ ਮਨਾਇਆ, ਉਸੇ ਜਗ੍ਹਾ ਤੇ ਜਾ ਕੇ ਸ਼ਪਥ ਲੈਂਦਾ ਵੀ ਮੈਂ ਉਹਨਾਂ ਸ਼ਹੀਦਾਂ ਦੇ ਪਹਿਰਾ ਦਊਂਗਾ, ਉਹਨਾਂ ਦੀਆਂ ਸੋਚ ਤੇ ਪਹਿਰਾ ਦਊਂਗਾ, ਤੇ ਪਿੱਠ 'ਚ ਛੁਰਾ ਘੋਪ ਰਿਹਾ ਆਪਣੇ ਕਿਸਾਨਾਂ ਦੇ। ਤੇ ਉਸ 19 ਤਰੀਕ ਵਾਲਾ ਉਹ ਕਾਲੇ ਦਿਨ ਜਦੋਂ ਸਾਰੇ ਆਗੂਆਂ ਨੂੰ ਜਦੋਂ ਅਸੀਂ ਮੀਟਿੰਗ ਤੋਂ ਬਾਹਰ ਆ ਰਹੇ ਸੀ ਤੇ ਗ੍ਰਿਫਤਾਰ ਕਰ ਲਿਆ ਗਿਆ। ਕੁਛ ਅਸੀਂ ਦੂਸਰੇ ਰਸਤੇ ਤੇ ਗਏ, ਬਚ ਗਏ, ਬਾਕੀ ਸਾਰੇ ਜੇਲ੍ਹਾਂ ਦੇ ਅੰਦਰ ਨੇ। ਕੁਛ ਇੱਥੇ ਪਟਿਆਲਾ ਦੀ ਜੇਲ੍ਹ 'ਚ ਆ, ਕੁਛ ਨਾਭੇ ਆ, ਕੁਛ ਮਾਨਸਾ ਹੈ, ਕੁਛ ਤਿੰਨ ਚਾਰ ਜੇਲ੍ਹਾਂ ਦੇ ਵਿੱਚ ਨੇ। ਤੇ ਉਸੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਜੀ ਤੋਂ ਐਂਬੂਲੈਂਸ ਨੂੰ ਵੀ ਜਿਹੜਾ ਕਿਡਨੈਪ ਕਰਕੇ ਗ੍ਰਿਫਤਾਰ ਕਰਕੇ ਪਹਿਲੋਂ ਪਟਿਆਲੇ ਲਿਜਾਂਦਾ ਜਾਂਦਾ, ਫਿਰ ਉਸ ਤੋਂ ਬਾਅਦ ਜਲੰਧਰ ਲਿਆ ਜਾਂਦਾ, ਜਲੰਧਰ ਤੋਂ ਬਾਅਦ ਫਿਰ ਹਸਪਤਾਲ ਲਿਜਾਇਆ ਜਾਂਦਾ, ਹਸਪਤਾਲ ਤੋਂ ਬਾਅਦ ਫਿਰ ਰੈਸਟ ਹਾਊਸ ਜਾਇਆ ਜਾਂਦਾ, ਰੈਸਟ ਤੋਂ ਬਾਅਦ ਫਿਰ ਘੁਮਾਇਆ ਜਾਂਦਾ। ਇੱਕ ਇੰਨੇ ਦਿਨਾਂ ਤੋਂ ਜਿਹੜਾ ਇੱਕ ਮਰਨ ਵਰਤ 'ਤੇ ਚੱਲ ਰਿਹਾ ਹੋਏ, ਜਿਹਨੇ ਅਨਾਜ ਦਾ ਦਾਣਾ ਨਾ ਖਾਧਾ ਹੋਵੇ, ਤੇ ਉਹਨੂੰ ਇੰਨੀ ਹਰਾਸਮੈਂਟ ਦੇਣੀ, ਇੰਨਾ ਸਫ਼ਰ ਕਰਾਉਣਾ, ਇਹ ਕਿੱਧਰ ਦੀ ਜਿਹੜਾ ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਕੀ ਦੇਖ ਰਹੇ ਹਾਂ, ਕਿਵੇਂ ਉਸ ਆਗੂ ਦੇ ਨਾਲ ਅਸੀਂ ਜਿਹੜਾ ਹੈ ਇਹ ਸਰਕਾਰ ਕਰ ਰਹੀ ਹੈ। ਅੱਜ ਕੱਲ੍ਹ ਪਤਾ ਲੱਗਿਆ ਵੀ ਜਲੰਧਰ ਤੋਂ ਸ਼ਿਫਟ ਕਰਕੇ ਇੱਥੇ ਪਾਰਕ ਹਸਪੀਟਲ ਹੈ, ਪ੍ਰਾਈਵੇਟ ਹਸਪੀਟਲ ਹੈ, ਇੱਕ ਫੇਮਸ ਹਸਪੀਟਲ ਹੈ ਪਟਿਆਲੇ ਦਾ, ਜਿਹੜਾ ਬਾਈਪਾਸ 'ਤੇ ਪਤਾ ਚੱਲਿਆ। ਅੱਜ ਅਸੀਂ ਮੁਲਾਕਾਤ ਕਰਨ ਆ ਰਹੇ ਹਾਂ, ਜਾ ਰਹੇ ਸੀ ਪਟਿਆਲੇ। ਪਹਿਲਾਂ ਅਸੀਂ ਸੋਚਿਆ ਵੀ ਆਪਣੇ ਆਗੂ ਦਾ ਹਾਲ ਚਾਲ ਜਾਣ ਲਈਏ ਅਤੇ ਉਹਨਾਂ ਨੂੰ ਜਾ ਕੇ ਦੱਸ ਦਾਂਗੇ, ਲੇਕਿਨ ਇੱਥੇ ਜਦੋਂ ਵੀ ਕਿਸੇ ਸਟਾਫ ਨੂੰ, ਕਿਸੇ ਰਿਸੈਪਸ਼ਨਿਸਟ ਨੂੰ, ਕਿਸੇ ਨੂੰ ਪੁੱਛਦੇ ਹਾਂ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਜੀ।
ਅੱਛਾ,
ਹੁਣੇ ਸਿਵਲ ਸਰਜਨ ਵੀ ਗਏ ਆ, ਉਹ ਪਤਾ ਚੈੱਕ ਕਰਨ ਜਾ ਰਹੇ ਨੇ ਉਹਨਾਂ ਨੂੰ, ਡੱਲੇਵਾਲ ਜੀ ਨੂੰ ਚੈੱਕ ਕਰਨ ਜਾ ਰਹੇ, ਉਹਦੇ ਧਿਆਨ ਨਹੀਂ ਜੀ ਡੱਲੇਵਾਲ ਜੀ ਆਏ ਕਿ ਨਹੀਂ ਆਏ।
ਸਿਵਲ ਦੇ ਵਿੱਚ ਪੁਲਿਸ ਵੀ ਲੱਗੀ ਹੋਈ ਆ, ਪਰ ਫਿਰ ਜੇ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਡੱਲੇਵਾਲ ਸਾਹਿਬ ਉਰੇ ਹੈ ਹੀ ਨਹੀਂ ਆ, ਫਿਰ ਪੁਲਿਸ ਕਾਹਦੇ ਵਾਸਤੇ ਲਾਈ ਆ?
ਬਿਲਕੁਲ, ਮੰਨ ਲਓ ਕੀ ਖਤਰਾ ਹੈ ਇੱਕ ਮਰੀਜ਼ ਬੰਦੇ ਤੋਂ, ਇੱਕ ਜਿਹੜਾ ਇੰਨੇ ਦਿਨਾਂ ਦਾ ਭੁੱਖ ਹੜਤਾਲ ਦੇ ਵਿੱਚ, ਇੰਨੇ ਦਿਨਾਂ ਦਾ ਮਰਨ ਵਰਤ 'ਤੇ ਹੈ, ਉਹ ਤੋਂ ਕੀ ਖਤਰਾ ਹੈ? ਤੁਸੀਂ ਸਾਰੇ 'ਤੇ ਸਾਰਾ ਕੁਝ ਕਰਕੇ ਦੇਖ ਲਿਆ, ਸਾਨੂੰ ਗ੍ਰਿਫਤਾਰ ਕਰ ਲਿਆ, ਧੋਖੇ ਦੇ ਨਾਲ ਸਾਡੇ ਦੋਨੋਂ ਬਾਰਡਰ ਖਾਲੀ ਕਰਾ ਲਏ, ਉੱਥੇ ਮਹਾਰਾਜ ਦਾ ਸਰੂਪ ਬਾਣੀ ਚੱਲ ਰਹੀ ਸੀ, ਬਾਣੀ ਦੀ ਬੇਅਦਬੀ ਤੱਕ ਕਰਤੀ, ਅੱਧ ਵਿਚਾਲੇ ਉਸ ਨੂੰ ਰੋਕ ਕੇ, ਪਾਠ ਨੂੰ ਰੋਕ ਕੇ ਤੁਸੀਂ ਲੈ ਗਏ। ਕੀ ਕੁਛ ਕਰੋਗੇ, ਕਿੰਨਾ ਕੁਛ ਕਰੋਗੇ? ਇਸ ਸਰਕਾਰ ਨੂੰ, ਜਿਹੜੀ ਸਰਕਾਰ ਬੇਅਦਬੀਆਂ ਨੂੰ ਰੋਕਣ ਵਾਸਤੇ, ਬੇਅਦਬੀਆਂ ਦੇ ਇਨਸਾਫ ਦਿਵਾਉਣ ਵਾਸਤੇ, ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਣ ਵਾਸਤੇ ਆਈ ਹੋਵੇ, ਉਹਨੇ ਬੇਅਦਬੀ ਤੱਕ ਕਰਵਾਤੀ। ਉਸ ਤੋਂ ਬਾਅਦ ਜਿਹੜੇ ਕਰੋੜਾਂ ਰੁਪਏ ਦਾ ਸਮਾਨ ਆ ਰੋਜ਼ ਤੁਹਾਡੇ ਕੈਮਰਿਆਂ ਰਾਹੀਂ ਦੇਖ ਰਹੇ ਆ, ਕਿਸੇ ਆਮ ਆਦਮੀ ਦੇ ਵਰਕਰ ਘਰੋਂ, ਕਿਸੇ MLA ਦੇ ਕਰਿੰਦੇ ਘਰੋਂ, ਕਿੱਥੋਂ ਕਿੱਥੋਂ ਲੱਭ ਰਿਹਾ। ਉਹ ਜਦੋਂ ਕਿਸੇ ਇਹੋ ਜਿਹਾ ਕੰਮ ਹੁੰਦਾ, ਉਹ ਦਸਾਂ ਨੌਂ ਦੀ ਕਮਾਈ ਨਾਲ ਆਪਣੀ ਜਿਹੜੇ ਰਹਿਣ ਬਸੇਰੇ ਬਣਾਏ ਹੋਏ ਸੀ, ਜਾਂ ਕਿਸੇ ਨੇ ਸਾਨੂੰ, ਕਿਸੇ ਸਾਡੇ ਆਪਣੇ ਨੇ ਜਿਹੜਾ ਫੰਡਿੰਗ ਕਰਕੇ ਜਿਹੜਾ ਸਮਾਨ ਦਿੱਤਾ ਹੋਇਆ ਸੀ, ਉਹ ਸਮਾਨ ਨੂੰ ਕਿਵੇਂ ਲੁੱਟ ਖਸੁੱਟ ਕੀਤੀ ਜਾ ਰਹੀ ਹੈ। ਕੀ ਇੱਕ ਇਹ ਇਤਿਹਾਸ ਮਾਫ ਕਰੂਗਾ ਇਹਨਾਂ ਨੂੰ? ਕਦੀ ਨਹੀਂ ਮਾਫ ਕਰੂਗਾ। ਜਿਹੜਾ ਉਹੀ ਚੀਜ਼ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲ ਕੇ ਸਰਕਾਰ ਆਈ ਹੋਈ, ਜਿਹੜੇ ਸਾਡੇ ਕੋਲ ਆ ਕੇ ਬੈਠਦੇ ਸੀ, ਜਿਹੜੇ ਉਦੋਂ ਕਹਿੰਦੇ ਸੀ ਵੀ ਸੜਕਾਂ ਨਾ ਰੁਕਣ ਤੇ ਕਿੱਧਰ ਜਾਣ, ਕੀ ਗੱਲ ਹੋ ਗਈ? ਕਿਸੇ ਕਾਰਪੋਰੇਟ ਨੇ ਵੱਡਾ ਪੈਕੇਜ ਦੇ ਦਿੱਤਾ ਕਿ ਜਾਂ ਜਿਹੜੇ ਲਾਲੇ ਦਿੱਲੀ ਤੋਂ ਲੁੱਟ ਕੇ ਤੇ ਦਿੱਲੀ ਲੁੱਟ ਬੰਦ ਹੋ ਗਈ, ਹੁਣ ਇੱਥੇ ਆ ਗਏ, ਉਹੀ ਜਿਹੜੇ ਜੇਲ੍ਹਾਂ ਦੇ ਵਿੱਚ ਸੀ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵਰਗੇ, ਕੇਜਰੀਵਾਲ ਵਰਗੇ, ਇੱਥੇ ਕੁੰਡਲੀ ਮਾਰ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ, ਪੰਜਾਬੀਆਂ ਨੂੰ ਲੁੱਟਣ ਵਾਸਤੇ। ਉਹਨਾਂ ਦਾ ਹੁਕਮ ਸੀ ਜਾਂ ਬੀਜੇਪੀ ਦਾ? ਬੀਜੇਪੀ ਵਾਲਿਆਂ ਦਾ ਪੱਲਾ ਝਾੜਤਾ। ਉਹ ਕਹਿੰਦੇ ਅਸੀਂ ਤੇ ਮੀਟਿੰਗ ਕਰ ਰਹੇ ਸੀ, ਇਹ ਸਾਡੇ ਵਿੱਚ ਚਾਹੁੰਦੇ ਨਹੀਂ ਹੈ ਕਿਸਾਨਾਂ ਦੀ ਤੇ ਬੀਜੇਪੀ ਦੀ ਮੀਟਿੰਗ ਹੋਵੇ, ਇਹਨਾਂ ਤਾਂ ਕੀਤਾ। ਫਿਰ ਦੋ ਹੀ ਗੱਲਾਂ ਹੋ ਸਕਦੀਆਂ ਨਾ, ਜਾਂ ਤੇ ਜਿਨ੍ਹਾਂ ਪੂੰਜੀਪਤੀਆਂ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ, ਉਹਨਾਂ ਤੋਂ ਵੱਡਾ ਇੱਕ ਪੈਕੇਜ ਮਿਲ ਗਿਆ ਆਮ ਆਦਮੀ ਪਾਰਟੀ।
ਯਾਨੀ ਕਿ ਕੋਈ ਸਮਝੌਤਾ ਕਹਿ ਲਈਏ, ਸਮਝੌਤਾ ਹੋ ਗਿਆ ਕੋਈ ਵੀ ਇਹ ਸਮਝੌਤਾ ਕਰ ਲਓ, ਉਸ ਤੋਂ ਬਾਅਦ ਅਸੀਂ ਕਿਸਾਨਾਂ ਨੂੰ ਚੱਕ ਦਿੰਦੇ ਹਾਂ, ਗੱਲਬਾਤ ਸਾਰੀ ਜਿਹੜੀ ਖਤਮ ਕਰ ਦਿੰਦੇ ਹਾਂ।
ਬਿਲਕੁਲ ਇਹੀ ਕੁਝ ਹੋਇਆ ਹੋਊਗਾ ਨਾ। ਜਿਹੜੀ ਸਰਕਾਰ ਆਪ ਕਹਿੰਦੀ ਵੀ ਅਸੀਂ ਮੰਗਾਂ ਦੇ ਹਮਾਇਤੀ ਹਾਂ, ਅਸੀਂ ਜਦੋਂ ਮੀਟਿੰਗ ਕਰ ਰਹੇ ਹਾਂ, ਅਸੀਂ ਜਦੋਂ ਤਿੰਨ ਮੰਤਰੀ ਜਿਹੜੇ ਕੇਂਦਰ ਦੇ ਸੀ ਵਜ਼ੀਰ ਆਏ ਸੀ, ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ, ਪਿਊਸ਼ ਗੋਇਲ ਜੀ ਤੇ ਦੂਸਰੇ ਜਿਹੜੇ ਕੰਜ਼ੂਮਰ ਅਫੇਅਰ ਮਿਨਿਸਟਰ ਹੈ ਪ੍ਰਹਲਾਦ ਜੋਸ਼ੀ ਜੀ, ਤਿੰਨ ਹੀ ਇਹ ਬੈਠੇ ਸੀ, ਕਟਾਰੂ ਚੱਕ ਜੀ, ਖੁੱਡੀਆਂ ਜੀ ਤੇ ਚੀਮਾ ਜੀ। ਉਹ ਉੱਠਦੇ ਨਹੀਂ ਸੀ ਕਿ ਇਹਨਾਂ ਨੂੰ ਕਿਹਾ ਬੈਠ ਜਾਓ ਵੀ ਸਾਡੇ ਕੋਲ ਖਬਰਾਂ ਆ ਰਹੀਆਂ, ਜਿਹੜੇ ਦੋਨਾਂ ਬਾਰਡਰਾਂ ਤੇ ਜਿਹੜੀ ਫੋਰਸ ਲਾ ਰੱਖੀ ਹੈ, ਜੇਸੀਬੀ ਵਗੈਰਾ ਜਾ ਰਹੀ ਹੈ, ਤੁਹਾਡਾ ਕੀ ਮਨਸ਼ਾ ਹੈ? ਉਹ ਬੋਲੇ ਸਾਡੀ 0% ਵੀ ਕੋਈ ਮਨਸ਼ਾ ਨਹੀਂ, ਅਸੀਂ ਐਸਾ ਕੋਈ ਨਹੀਂ ਹੈ ਵੀ ਅਸੀਂ ਬਾਰਡਰ ਖਾਲੀ ਕਰਾਉਣੇ ਜਾਂ ਤੁਹਾਡੇ ਤੇ, ਅਸੀਂ ਜਦੋਂ ਗੱਲਾਂ ਬਾਤ ਚੱਲ ਰਹੀ ਹੈ ਅਸੀਂ ਤੁਹਾਡੇ ਨਾਲ ਹਾਂ, ਤੁਹਾਡੀ ਗੱਲਬਾਤ ਕਰ ਰਹੇ ਹਾਂ। ਤੇ ਅਸੀਂ ਬਾਹਰ ਨਿਕਲਦੇ ਹਾਂ, ਬਾਹਰ ਨਿਕਲਦੇ ਸਾਰ ਸਾਨੂੰ ਘੇਰ ਲੈਂਦੇ ਆ। ਇਹਦਾ ਮਤਲਬ ਸਾਰਾ ਕੁਝ ਪਲਾਨ ਸੀ। ਇੱਕ ਘੰਟਾ ਪਹਿਲਾਂ ਡੀਜੀਪੀ ਉੱਠ ਕੇ ਜਾਂਦੇ ਆ ਤੇ ਇਹ ਸਾਰਾ ਕੁਝ ਇਹ ਜੋ ਕੀਤਾ ਜਨਤਾ ਨੇ ਦੇਖਿਆ, ਕਿਸਾਨਾਂ ਨੇ ਦੇਖਿਆ, ਠੀਕ ਹੈ। ਫਿਰ ਜਿਹੜਾ ਸੋਸ਼ਲ ਮੀਡੀਆ ਆਪਣਾ ਹੁੰਦਾ ਉਹ ਪਾ ਰਿਹਾ ਜੀ, ਦੇਖੋ ਆਹ ਦੇਖੋ ਜੀ, ਅਸੀਂ ਸੁੱਖ ਦੀ ਸਾਹ ਲਈ ਆ ਜੀ, ਆਹ ਰੋਜ਼ਗਾਰ ਵੀ ਮਿਲ ਜੂਗਾ, ਨਸ਼ਾ ਵੀ ਖਤਮ ਹੋ ਜੂਗਾ। ਕੱਲ੍ਹ ਹੁਣ ਨੌਕਰੀਆਂ ਲੱਗੇ ਹੋਣੇ ਆ, ਆਹ 2 ਦਿਨ ਹੋ ਗਏ ਖਾਲੀ ਹੋਏ ਨੂੰ, ਕਿੰਨੀਆਂ ਕੁ ਨੌਕਰੀਆਂ ਲੱਗ ਗਏ, ਕਿੰਨਾ ਕੁ ਨਸ਼ਾ ਖਤਮ ਕਰ।
ਇੱਕ ਸਵਾਲ ਇਹ ਆ, ਜਦੋਂ ਕਹਿੰਦੇ ਕਿਸਾਨਾਂ ਨੂੰ ਉੱਥੋਂ ਭਜਾਤਾ, ਸਮਾਨ ਤੋੜਤਾ, ਫਿਰ ਸੜਕ ਤਾਂ ਉਸੇ ਦਿਨ ਖੁੱਲ੍ਹ ਜਾਣੀ ਚਾਹੀਦੀ ਆ। ਕਿਸਾਨ ਤਾਂ ਉੱਥੇ ਨਹੀਂ ਰਹੇ, ਪਰ ਫਿਰ ਵੀ ਦੂਜੇ ਤੀਜੇ ਦਿਨ ਜਿਹੜੀ ਆ ਜਾ ਕੇ ਬਾਰਡਰ ਖੁੱਲ੍ਹੇ ਨੇ, ਤਾਂ ਫਿਰ ਇਸ ਤੋਂ ਸਾਫ਼ ਨਹੀਂ ਹੁੰਦਾ ਕਿ ਕਿਸਾਨਾਂ ਨੇ ਥੋੜ੍ਹੀ ਰੋਕਿਆ ਹੋਇਆ ਸੀ?
ਨਹੀਂ, ਉਹ ਤਾਂ ਕਲੀਅਰ ਹੈ। ਇਹ ਵੀ ਕਹਿੰਦੇ ਰਹੇ ਆ, ਝੂਠੇ ਇਨਕਲਾਬੀ ਵੀ ਕਹਿੰਦੇ ਰਹੇ ਭਗਵੰਤ ਮਾਨ ਵਰਗੇ ਵੀ ਅਸੀਂ ਸੜਕ ਜਿਹੜੀ ਸਾਡੇ ਪੰਜਾਬ ਵਾਲੇ ਕਿਸਾਨਾਂ ਜਾਂ ਕਿਸਾਨਾਂ ਨੇ ਰੋਕੀ, ਹਰਿਆਣਾ ਸਰਕਾਰ ਨੇ ਰੋਕੀ ਹੈ। ਹਰਿਆਣਾ ਸਰਕਾਰ ਨੇ ਕਿੰਨੀ ਮਸ਼ੀਨਰੀ ਲਗਾ ਕੇ 3 ਦਿਨਾਂ 'ਚੋਂ ਬਾਰਡਰ ਨੂੰ ਖੋਲ੍ਹਿਆ। ਇੱਕ ਗੱਲ ਹੋਰ ਆ, ਜਿਹੜੇ ਪੁਲਾਂ ਦੇ ਉੱਪਰ ਉਹ ਲਗਾ ਰੱਖਿਆ ਸੀ ਬਾਰਡਰ ਲਗਾ ਰੱਖੇ, ਹੁਣ ਉਹ ਦੇਖੋ ਉਹਨਾਂ ਦੇ ਕੀ ਹਾਲਾਤ ਹੋਣਗੇ। ਉਹਨਾਂ ਜਦੋਂ ਜੇਸੀਬੀਆਂ ਚਲਾਈਆਂ, ਉਹ ਵੀ ਖਤਰੇ ਦਾ ਘੰਟੀ ਹੋ ਗਈ ਨਾ, ਉਹ ਵੀ ਕਮਜ਼ੋਰ ਹੋ ਗਏ ਹੋਣੇ ਆ, ਉਹ ਵੀ ਕਿਸੇ ਨੂੰ ਮੌਤ ਦਾ ਸੱਜਾ ਦੇਣ ਵਾਲੇ ਬਣਾਤੇ ਹੋਣੇ ਆ। ਕਿੱਲ ਗੱਡੇ ਜਿਹੜੇ RCC ਸਰੀਏ ਪਾ ਕੇ RCC ਜਿਹੜਾ ਪਟੀਸ਼ਨ ਬਣਾਈ ਸੀ ਸਾਰੀ ਪੁੱਟੀ ਹੈ, ਤੇ ਉਹ 3 ਦਿਨਾਂ ਬਾਅਦ ਖੁੱਲ੍ਹੀ ਹੈ। ਤੇ ਹੁਣ ਕਿਵੇਂ ਖੁੱਲ੍ਹ ਗਈ? ਭਗਵੰਤ ਮਾਨ ਦੇ ਪੈਣ ਤੇ ਪਹਿਲਾਂ ਤਾਂ ਖੋਲ੍ਹੀ ਨਹੀਂ ਵੀ ਦਿੱਲੀ ਜਾਣ ਦਿਓ, ਹੁਣ 1 ਮਿੰਟ 'ਚ ਬਾਰਡਰ ਖਾਲੀ ਕਰਾਇਆ ਤੇ ਖੁਲਾਤੀ। ਇਹਦਾ ਮਤਲਬ ਭਗਵੰਤ ਮਾਨ ਮਿਲਿਆ ਹੋਇਆ ਸੀ ਨਾ, ਜਿਹੜੀ ਸ਼ੁਭਕਰਨ ਸ਼ਹੀਦ ਹੋਇਆ, ਇੰਨਾ ਕੁ ਸਾਡਾ ਨੁਕਸਾਨ ਕਰਾਤਾ, ਸ਼ੁਭਕਰਨ ਸ਼ਹੀਦ ਕਰਾਤਾ, 4-5 ਕਿਸਾਨਾਂ ਦੀਆਂ ਅੱਖਾਂ ਚਲੇ ਗਈਆਂ, 450 ਦੇ ਕਰੀਬ ਜ਼ਖਮੀ ਹੋ ਗਏ, 44 ਕਿਸਾਨਾਂ ਨੇ ਸ਼ਹਾਦਤਾਂ ਦੇ ਦਿੱਤੀਆਂ। ਤੇ ਅੱਜ ਇਹ ਕੰਮ ਕਰਨਾ ਸੀ। ਫਿਰ ਜਦੋਂ ਉਦੋਂ ਹੀ ਮਾਰ ਦਿੰਦਾ, ਜਦੋਂ ਸ਼ੁਭਕਰਨ ਦੇ ਮਾਰਿਆ ਸੀ, ਸਾਡੇ ਵਿੱਚ ਮਾਰ ਕੇ ਨੱਕੀ ਕਰਦਾ, ਫਿਰ ਉਦੋਂ ਹੀ ਇਹਨਾਂ ਸਾਡਾ ਦੂਜਾ ਕਰੋੜਾਂ ਰੁਪਏ ਦਾ ਨੁਕਸਾਨ ਤਾਂ ਨਾ ਕਰਾਉਂਦਾ, ਉਦੋਂ ਹੀ ਮਾਰ ਦਿੰਦਾ ਸਾਨੂੰ ਸਾਰਿਆਂ ਨੂੰ ਉੱਥੇ। ਇਹ ਕੰਮ ਟੋਟਲ ਦਾ ਟੋਟਲ, ਇਹ ਜਿਹੜਾ ਮਤਲਬ ਜਿਹੜਾ ਕਲੰਕ ਆ, ਸਾਰੀ ਉਮਰ ਇਹ ਤੋਂ ਧੋਤਾ ਨਹੀਂ ਜਾਣਾ। ਇਹ ਅੰਤ ਪਤਨ ਜਿਹੜਾ ਆਮ ਆਦਮੀ ਪਾਰਟੀ ਦਾ, ਭਗਵੰਤ ਸਿੰਘ ਮਾਨ ਦਾ, ਇਹ ਪਤਨ ਹੋਣਾ ਸ਼ੁਰੂ ਹੋ ਗਿਆ।
ਇੱਕ ਗੱਲ ਹੋਰ, ਆਮ ਆਦਮੀ ਪਾਰਟੀ ਦੇ ਜਿਹੜੇ ਨੇ ਲੀਡਰ ਨੇ, ਮੰਤਰੀ ਨੇ, ਉਹਨਾਂ ਦੇ ਹੁਣ ਬਿਆਨ ਆਉਣੇ ਸ਼ੁਰੂ ਹੋ ਗਏ। ਉਹ ਕਹਿੰਦੇ ਮੁੱਦਾ ਤਾਂ ਕਹਿੰਦੇ ਕੇਂਦਰ ਸਰਕਾਰ ਦੇ ਨਾਲ ਆ, ਕਹਿੰਦੇ ਪੰਜਾਬ ਦੇ ਵਿੱਚ ਸੜਕਾਂ ਰੋਕੀਆਂ ਹੋਈਆਂ ਸੀ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਤੇ ਕਹਿੰਦੇ ਜੇ ਕਿਸਾਨ ਦਿੱਲੀ ਜਾਂਦੇ ਨੇ ਅਸੀਂ ਮੂਹਰੇ ਹੋ ਕੇ ਉਹਨਾਂ ਦੇ ਨਾਲ ਦਿੱਲੀ ਜਾਵਾਂਗੇ।
ਅੱਧੇ ਘੰਟੇ ਬਿਆਨ ਬਦਲ ਗਏ। ਅੱਧੇ ਘੰਟੇ ਪਹਿਲੋਂ ਬਿਆਨ ਸਾਨੂੰ ਉੱਥੇ ਮੇਜ਼ 'ਤੇ ਬੈਠੇ ਜਿਹਦੇ ਚੰਡੀਗੜ੍ਹ 26 ਸੈਕਟਰ 'ਚ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਬਿਆਨ ਕੀ ਹੈ, ਅੱਧੇ ਘੰਟੇ ਬਾਅਦ ਬਿਆਨ ਕੀ ਹੈ। ਅੱਧੇ ਘੰਟੇ ਸਾਰੀ ਸੋਚ ਆ ਗਈ, ਅੱਧੇ ਘੰਟੇ 'ਚ ਨੌਕਰੀਆਂ ਮਿਲ ਗਈਆਂ, ਅੱਧੇ ਘੰਟੇ 'ਚ ਨਸ਼ਾ ਖਤਮ ਹੋ ਗਿਆ, ਅੱਧੇ ਘੰਟੇ ਸਾਰਾ ਕੁਝ ਹੋ ਗਿਆ। ਇਹ ਮਤਲਬ ਇੰਨੀ ਚਿਰ ਇੰਨੀ ਜਲਦੀ ਜਿਹੜਾ ਮੂਵ ਕੀਤਾ ਇਹਨਾਂ ਨੇ, ਇਹ ਤਾਂ ਸੋਚਣ ਵਾਲੀ ਗੱਲ ਹੈ ਨਾ ਵੀ। ਲੇਕਿਨ ਇਹ ਜ਼ਰੂਰ ਆ ਵੀ ਜਿੰਨਾ ਝੂਠ ਬੋਲ ਕੇ, ਜਿੰਨਾ ਫਰੇਬ ਕਰਕੇ, ਜਿੰਨਾ ਕੁਝ ਕਰਕੇ ਆਏ ਨੇ, ਜਿਵੇਂ ਦਿੱਲੀ 'ਚ ਭਜਾਇਆ, ਦਿੱਲੀ 'ਚ ਥੋੜ੍ਹੇ ਬਹੁਤ ਰਹਿ ਗਏ, ਜਦੋਂ ਪੰਜਾਬ ਵਾਲੇ ਭਜਾਉਣਗੇ ਨਾ ਕਿਸੇ ਜੋਗੇ ਰਹਿਣਾ ਨਹੀਂ।
ਆਪ ਇੱਕ ਵੀਡੀਓ ਸੁਣ ਰਿਹਾ ਸੀ ਕੱਲ੍ਹ, ਉਹ ਨਵਜੋਤ ਸਿੰਘ ਸਿੱਧੂ ਬੋਲ ਰਿਹਾ ਸੀ ਅਸੀਂ ਤਾਂ 8-8 ਫੁੱਟ 8 ਬਾਈ 8 ਦੇ ਕਮਰੇ ਦੇਖ ਆਏ ਆ ਤੇ ਹੁਣ ਨੰਬਰ ਇਹਨਾਂ ਦੇ ਆਉਣੇ ਆ। ਇਹਨਾਂ ਨੇ ਜਿੰਨਾ ਇਹ ਕਹਿੰਦੇ ਨਾ ਵੀ ਆਪਣਾ ਭ੍ਰਸ਼ਟਾਚਾਰ ਖਤਮ, ਜਿੰਨਾ ਭ੍ਰਸ਼ਟ ਇਹ ਨੇ ਓਨਾ ਕੋਈ ਨਹੀਂ। ਜਿੰਨੇ ਭ੍ਰਸ਼ਟਾਚਾਰੀ ਉਹ ਪੰਜਾਬ ਤੇ ਲਿਆ ਕੇ ਕੁੰਡਲੀ ਬਣਾ ਕੇ ਬਿਠਾ ਦਿੱਤੇ। ਜਿਹੜਾ ਜੇਲ੍ਹ ਕੱਟ ਰਿਹਾ, ਜਿੱਥੇ ਦੋ ਲੱਗੇ ਹੋਏ ਨੇ, ਅਜੇ ਕੇਸ ਚੱਲ ਰਿਹਾ ਮਨੀਸ਼ ਸਿਸੋਦੀਆ, ਉਹ ਪ੍ਰਧਾਨ ਬਣਾ ਕੇ ਦਿੱਤਾ। ਜਿਹੜਾ ਉਸ ਤੋਂ ਥੱਲੇ ਵਾਲਾ ਜੇਲ੍ਹ 'ਚ ਸੀ ਸਤਿੰਦਰ ਜੈਨ, ਉਹਨੂੰ ਪ੍ਰਧਾਨ ਬਣਾਤਾ। ਜਿਹੜਾ ਕੇਜਰੀਵਾਲ ਜੇਲ੍ਹ 'ਚ ਆਇਆ ਉਹ ਸਰਵੇ ਸਰਵਾ ਹੈ। ਜਦੋਂ ਸਾਰੇ ਚੋਰ ਇੱਥੇ ਆ ਗਏ, ਲਾਲੇ ਸਾਰੇ ਦਿੱਲੀ ਵਾਲੇ ਇੱਥੇ ਆ ਗਏ, ਤੇ ਪੰਜਾਬ ਤੇ ਖਤਰੇ 'ਚ ਹੈਗਾ ਹੀ ਹੈਗਾ।
ਅੱਛਾ, ਤੁਹਾਡੀ ਜਿਹੜੀ ਕਿਸਾਨ ਲੀਡਰਾਂ ਦੇ ਨਾਲ ਮੁਲਾਕਾਤ ਹੋਈ ਆ ਕੋਈ ਜੇਲ੍ਹ ਦੇ ਅੰਦਰ, ਜੋ ਪਟਿਆਲਾ ਜੇਲ੍ਹ ਦੇ ਵਿੱਚ?
ਜੀ ਹੁਣੇ ਜਾ ਰਹੇ ਹਾਂ ਉੱਧਰ ਪਟਿਆਲਾ ਜੇਲ੍ਹ 'ਚ ਜਾ ਰਹੇ ਸੀ। ਪਹਿਲੋਂ ਸੋਚ ਰਹੇ ਸੀ ਵੀ ਡੱਲੇਵਾਲ ਜੀ ਨੂੰ ਮਿਲ ਕੇ ਜਾਈਏ ਤਾਂ ਕਿ ਜਿਹੜੀਆਂ ਆਪਣੀ ਇੱਥੋਂ ਦੀ ਉਹਨਾਂ ਦੀ ਸਿਹਤ ਬਾਰੇ ਜਾਂ ਉੱਥੇ ਦੱਸ ਸਕੀਏ ਲੀਡਰਾਂ ਨੂੰ, ਲੇਕਿਨ ਉਹ ਨਹੀਂ ਮਿਲਣ ਦਿੱਤਾ। ਕੋਈ ਨਹੀਂ, ਇਹਨਾਂ ਦੇ ਚੰਗੁਲ 'ਚ ਨੇ, ਠੀਕ ਨੇ, ਕਿਵੇਂ ਨੇ, ਚੰਗੇ ਨੇ, ਮਾੜੇ ਨੇ, ਇੱਥੇ ਨੇ, ਕਿੱਥੇ ਨੇ, ਇਹ ਇਹਨਾਂ ਨੂੰ ਪਤਾ ਹੈ। ਲੇਕਿਨ ਇਹ ਜਿਵੇਂ ਪਤਾ ਲੱਗਿਆ ਤੁਹਾਡੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਉੱਥੋਂ ਲੈ ਆਂਦਾ ਇੱਥੇ, ਭਜਾਈ ਫਿਰਦੇ ਆ। ਕਿੱਥੇ ਤੱਕ ਭਜਾ ਲੈਣਗੇ, ਕਿੰਨਾ ਭਜਾ ਲੈਣਗੇ?
ਰਣਨੀਤੀ ਬਣ ਰਹੀ ਹੈ ਅਗਲੀ?
ਨਹੀਂ, ਬਿਲਕੁਲ ਰਣਨੀਤੀ ਦੇਖੋ, ਜਿਹੜੀ ਚੀਜ਼ ਅਸੀਂ ਇਹਨਾਂ ਨੇ ਬਾਰਡਰ ਖਾਲੀ ਕਰਾ ਦਿੱਤੇ, ਸੜਕਾਂ ਖਾਲੀ ਕਰਾਤੀਆਂ, ਅੰਦੋਲਨ ਤਾਂ ਨਹੀਂ ਖਤਮ ਕਰ ਸਕਦੇ। ਅੰਦੋਲਨ ਤਾਂ ਦੂਣ ਸਵਾਇਆ ਹੋ ਕੇ ਅੱਗੇ ਨਿਕਲੂਗਾ। ਤਾਮਿਲਨਾਡੂ, ਕਰਨਾਟਕਾ ਤੱਕ ਪ੍ਰਦਰਸ਼ਨ ਹੋ ਰਿਹਾ। ਜਿਹੜੇ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਹੈ, ਅੱਜ ਜੇਲ੍ਹ ਦੇ ਵਿੱਚ ਹੈਗੇ ਨੇ ਨਾ। ਜੇਲ੍ਹ 'ਚ ਤਾਮਿਲਨਾਡੂ ਦਾ ਵੀ ਹੈਗਾ, ਜੇਲ੍ਹ 'ਚ ਕੇਰਲਾ ਦਾ ਵੀ ਹੈਗਾ, ਜੇਲ੍ਹ 'ਚ ਯੂਪੀ ਦਾ ਵੀ ਹੈਗਾ, ਜੇਲ੍ਹ 'ਚ ਸਾਰੇ ਬੈਠੇ ਆ, ਸਾਰੇ ਬੈਠੇ ਨੇ ਜੇਲ੍ਹ ਦੇ ਵਿੱਚ। ਫਿਰ ਜੇ ਇਕੱਲੇ ਪੰਜਾਬ ਦਾ ਅੰਦੋਲਨ ਤੇ ਜੇਲ੍ਹ 'ਚ ਕਿਉਂ ਡੱਕੇ ਆ ਉਹ? ਛੱਡ ਦਿਓ ਫਿਰ।
ਤੁਸੀਂ ਖਨੌਰੀ ਬਾਰਡਰ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਤੁਸੀਂ ਉਹ ਮੁੱਦਾ ਚੱਕਿਆ ਸੀ ਜੋ ਬੇਅਦਬੀ ਦਾ ਮੁੱਦਾ ਹੋਇਆ, ਕਹਿੰਦੇ ਉੱਥੇ ਬੇਅਦਬੀ, ਤਾਂ ਉਸ ਨੂੰ ਚੁਕਾਉਣ ਦੇ ਪਿੱਛੇ ਕੀ ਮਕਸਦ ਸੀ? ਜਦੋਂ ਕਿ ਕਿਹਾ ਕਿ ਸੜਕਾਂ ਦੇ ਨਾਲ ਜਿਹੜੀਆਂ ਰੋਕਣ ਦੇ ਨਾਲ ਲੋਕਾਂ ਨੂੰ ਮੁਸ਼ਕਿਲ ਆ ਰਹੀਆਂ ਨੇ, ਪਰ ਫਿਰ ਜਿਹੜਾ ਸਾਈਡ ਦੇ ਉੱਤੇ ਚੱਲ ਰਿਹਾ ਸੀ, ਗੁਰੂ ਸਾਹਿਬ ਦਾ ਪਾਠ ਚੱਲਦਾ ਸੀ, ਉਹਦੇ ਨਾਲ ਕੀ ਕਿਸੇ ਨੂੰ ਪ੍ਰੋਬਲਮ ਸੀ?
10 ਫੁੱਟ ਹਟ ਕੇ ਜਿੱਥੇ ਉਹ ਜਗ੍ਹਾ ਬਣੀ ਹੋਈ ਹੈ, ਸੜਕ ਤੋਂ 10 ਫੁੱਟ ਹਟ ਕੇ ਆ। ਔਰ ਦੇਖੋ 19 ਤਰੀਕ ਨੂੰ ਰਾਤ ਨੂੰ 8 ਵਜੇ ਚੁਕਾਇਆ ਜਾਂਦਾ, 20 ਤਰੀਕ ਨੂੰ ਸਵੇਰੇ ਭੋਗ ਪੈਣੇ ਸੀ, 20 ਨੂੰ ਭੇਜ ਦਿੰਦੇ। ਬਾਰਡਰ ਤੇ 21 ਨੂੰ ਖਾਲੀ ਹੋਇਆ, ਉਹ ਟਰਾਲੀਆਂ ਵੀ ਉੱਥੇ ਖੜੀਆਂ ਰਹੀਆਂ, ਲੇਕਿਨ ਉਹਨੂੰ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਹੈ। ਅਸੀਂ ਮਤਲਬ ਇਹ ਕਹਿੰਦੇ ਆ ਵੀ ਜਿਹੜਾ ਅਖੰਡ ਜਾਪ ਚੱਲ ਰਿਹਾ, ਅਗਰ ਵਿੱਚੇ ਬਾਣੀ ਰੁਕਾ ਕੇ ਲੈ ਕੇ ਜਾਂਦੇ, ਬੇਅਦਬੀ ਤੇ ਹੈ ਨਾ। ਤੇ ਜਿਹੜੀ ਮਾਤਾ ਉੱਥੇ ਪਾਠ ਕਰ ਰਹੀ ਸੀ, ਉਹ ਮਾਤਾ ਦੀ ਭੁੱਬਾਂ ਨਿਕਲਦੀਆਂ ਰੋਂਦੀ ਹੈ, ਉਹ ਵੀ ਤੁਹਾਨੂੰ ਅੱਜ ਸ਼ਾਮ ਨੂੰ ਜਾਂ ਜਾ ਕੇ ਉਹਦੇ ਨਾਲ ਗੱਲਬਾਤ ਕਰਾਵਾਂਗੇ, ਮੀਡੀਆ 'ਚ ਵੀ ਇਹਨੂੰ ਲੈ ਕੇ ਆਵਾਂਗੇ, ਕਿਉਂਕਿ ਇੰਨਾ ਕੁ ਜਿਹੜਾ ਭਾਵੁਕ ਹੋ ਗਏ, ਇੰਨਾ ਕੁ ਮਤਲਬ ਉਹਨਾਂ ਦਾ ਮੈਂਟਲੀ ਉਹ ਜਿਹੜਾ ਹਰਾਸ ਹੋਏ ਨੇ, ਉਹ ਬੋਲ ਨਹੀਂ ਪਾ ਰਹੇ ਸੀ। ਉਹ ਹੁਣ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਉਹਨਾਂ ਦੀ ਵੀਡੀਓ ਤੁਹਾਨੂੰ ਦੇਵਾਂਗੇ, ਜਦੋਂ ਜਿਹੜੀ ਪਾਠ ਕਰ ਰਹੇ ਸੀ, ਜਿਹੜੇ ਮੌਕੇ 'ਤੇ ਬੈਠੇ ਸੀ, ਉਹ ਦੇਖਿਓ ਜਨਤਾ ਦੇ ਜਿਹੜੇ ਸਿੱਖ ਭਰਾਵਾਂ ਦੇ, ਗੁਰੂ ਨਾਨਕ ਨਾਲ ਲਿਆ ਦੇ, ਗੁਰੂ ਸ਼ਬਦ ਗੁਰੂ ਨੂੰ ਮੰਨਣ ਵਾਲੇ ਲੋਕਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ, ਉਹ ਵੀ ਸਾਹਮਣੇ ਗੱਲ ਆਊ।
ਤੁਸੀਂ ਫਿਰ ਇਸ ਮੁੱਦੇ ਨੂੰ ਐਸਜੀਪੀਸੀ ਤੱਕ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਕੋਈ ਗੱਲਬਾਤ ਕੀਤੀ ਜਾਂ ਕੋਈ ਮੁੱਦਾ ਚੱਕਿਆ ਜਾਂ ਚੱਕੋਗੇ?
ਬਿਲਕੁਲ ਜੀ, ਅੱਜ ਜਾ ਰਹੇ ਹਾਂ। ਇਸੇ ਕਰਕੇ ਮੈਂ ਉਸ ਦਿਨ ਵੀ ਬੋਲਿਆ ਸੀ ਵੀ ਜਿਹੜਾ ਇਹ ਆਪਣੇ ਮੋਰਚੇ ਨਾਲ ਸਲਾਹ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਤੱਕ ਅਸੀਂ ਜਾਵਾਂਗੇ, ਆਪਣੀ ਫਰਿਆਦ ਲੈ ਕੇ ਜਾਵਾਂਗੇ, ਸ਼ਿਕਾਇਤ ਕਰਾਂਗੇ ਸਰਕਾਰ ਦੀ ਇਸ ਅਖੌਤੀ ਘਮੰਡੀ ਘਮੰਡੀ, ਫਰੇਬੀ, ਝੂਠੇ ਪ੍ਰਧਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਹਨੂੰ ਨੰਗਾ ਕਰਾਂਗੇ ਜਨਤਾ ਸਾਹਮਣੇ।
ਇੱਕ ਆਖਰੀ ਸਵਾਲ ਹੈ, ਜਿਸ ਤਰੀਕੇ ਦੇ ਨਾਲ ਇਹ ਮੋਰਚਾ ਲੱਗਿਆ ਹੋਇਆ ਸੀ, ਪਰ ਕਈ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਨੂੰ ਇਹ ਗੱਲਾਂ ਕਰਨ ਦਾ ਮੌਕਾ ਮਿਲਿਆ, ਕਹਿੰਦੇ ਏਕਤਾ ਨਹੀਂ ਸੀ ਮੋਰਚੇ ਦੇ ਵਿੱਚ, ਤਾਂ ਕਰਕੇ ਚੱਕਿਆ ਗਿਆ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਅੱਛਾ, ਏਕਤਾ ਨਹੀਂ ਸੀ ਤੇ ਫਿਰ 401 ਦਿਨਾਂ 'ਚ ਡੰਡੇ ਨਹੀਂ ਮਾਰੇ ਇਹਨਾਂ ਨੂੰ? 401 ਦਿਨਾਂ ਬਾਅਦ ਪਤਾ ਲੱਗਾ ਏਕਤਾ ਨਹੀਂ, ਡੰਡੇ ਮਾਰੋ ਇਹਨਾਂ ਦੇ, ਠਾਓ, ਬਜ਼ੁਰਗਾਂ ਦੀਆਂ ਪੱਗਾਂ ਲਾਹੋ। ਇਹਨੇ ਦਿਨ ਉਹ ਸਿਵਲ ਸਰਜਨ ਜੀ ਆ ਰਹੇ, ਉਹਨਾਂ ਤੋਂ ਪੁੱਛੋ, ਡੱਲੇਵਾਲ ਜੀ ਦਾ ਪਤਾ ਲੈ ਕੇ ਆਏ, ਉਹਨਾਂ ਨੂੰ ਪਤਾ।
ਬਿਲਕੁਲ ਬਿਲਕੁਲ। ਤਾਂ ਅੱਜ ਡੱਲੇਵਾਲ ਸਾਹਿਬ ਨੂੰ ਮਿਲਣ ਦੇ ਲਈ ਪਹੁੰਚੇ ਸੀ, ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ। ਅਗਲੀ ਰਣਨੀਤੀ ਜਲਦੀ ਉਲੀਕੀ ਜਾਵੇਗੀ।